Punjab ਡੈਮੋਕ੍ਰੈਟਿਕ ਅਲਾਇੰਸ ਵੱਲੋਂ ਲੋਕ ਸਭਾ ਚੋਣਾਂ ਲਈ 7 ਉਮੀਦਵਾਰਾਂ ਦੇ ਨਾਵਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਗੱਠਜੋੜ ਦੀ 12 ਲੋਕ ਸਭਾ ਸੀਟਾਂ ਉੱਪਰ ਸਹਿਮਤੀ ਬਣ ਗਈ ਹੈ, ਜਦਕਿ ਇੱਕ ਸੀਟ ਤੇ ਰੇੜਕਾ ਅਜੇ ਬਾਕੀ ਹੈ। ਸੋਮਵਾਰ ਨੂੰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ Punjab ekta party ਦੇ ਮੁਖੀ ਸੁਖਪਾਲ ਸਿੰਘ ਖਹਿਰਾ ਅਤੇ ਹੋਰਨਾਂ ਨੇ ਦੱਸਿਆ ਹੈ ਕਿ ਬਸਪਾ ਕੋਲ ਸ਼੍ਰੀ ਅਨੰਦਪੁਰ ਸਾਹਿਬ, ਜਲੰਧਰ ਅਤੇ ਹੁਸ਼ਿਆਰਪੁਰ ਦੀਆਂ ਸੀਟਾਂ ਰਹਿਣਗੀਆਂ, ਜਦਕਿ Punjab ekta party ਕੋਲ ਬਠਿੰਡਾ, ਫਰੀਦਕੋਟ ਅਤੇ ਖਡੂਰ ਸਾਹਿਬ ਸੀਟਾਂ ਹਨ। ਇਸ ਤੋਂ ਇਲਾਵਾ ਲੋਕ ਇਨਸਾਫ ਪਾਰਟੀ ਦੇ ਹਿੱਸੇ ਲੁਧਿਆਣਾ, ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਦੀਆਂ ਸੀਟਾਂ ਆਈਆਂ ਨੇ, ਜਦਕਿ Punjab ਮੰਚ ਕੋਲ ਡਾਕਟਰ ਧਰਮਵੀਰ ਗਾਂਧੀ ਦੀ ਆਪਣੀ ਸੀਟ ਪਟਿਆਲਾ ਹੀ ਰਹੇਗੀ ਅਤੇ ਸੀਪੀਆਈ ਕੋਲ ਫਿਰੋਜ਼ਪੁਰ, ਜਦਕਿ ਆਰਐਮਪੀਆਈ ਕੋਲ ਗੁਰਦਾਸਪੁਰ ਸੀਟ ਰਹੇਗੀ। ਇਸ ਗੱਠਜੋੜ ਵੱਲੋਂ ਸੋਮਵਾਰ ਨੂੰ ਐਲਾਨੇ ਗਏ ਉਮੀਦਵਾਰਾਂ ਦੀ ਸੂਚੀ ਦੇ ਵਿੱਚ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ, ਖਡੂਰ ਸਾਹਿਬ ਤੋਂ ਬੀਬੀ ਪਰਮਜੀਤ ਕੌਰ ਖਾਲੜਾ, ਫਤਿਹਗੜ੍ਹ ਸਾਹਿਬ ਰਿਜ਼ਰਵ ਸੀਟ ਤੋਂ ਮਨਵਿੰਦਰ ਸਿੰਘ ਗਿਆਸਪੁਰਾ, ਫਰੀਦਕੋਟ ਰਿਜ਼ਰਵ ਸੀਟ ਤੋਂ ਮਾਸਟਰ ਬਲਦੇਵ ਸਿੰਘ ਜੈਤੋ, ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਕਰਮ ਸਿੰਘ ਸੋਢੀ, ਹੁਸ਼ਿਆਰਪੁਰ ਰਿਜ਼ਰਵ ਤੋਂ ਰਿਟਾਇਰਡ ਆਈਏਐਸ ਚੌਧਰੀ ਖੁਸ਼ੀ ਰਾਮ ਸ਼ਾਮਲ ਨੇ, ਜਦਕਿ ਪੱਤਰਕਾਰ ਰਹਿ ਚੁੱਕੇ ਬਲਵਿੰਦਰ ਕੁਮਾਰ ਨੂੰ ਜਲੰਧਰ ਰਿਜ਼ਰਵ ਤੋਂ ਉਮੀਦਵਾਰ ਐਲਾਨਿਆ ਗਿਆ।
ਸਭ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਕਿ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਇਹ ਪਟਿਆਲਾ ਤੋਂ ਦੁਬਾਰਾ ਚੋਣ ਲੜਨਗੇ। ਔਰ ਮੇਰਾ ਖਿਆਲ ਹੈ ਕਿ ਅਗਰ 545 ਐਮਐਲਏ ਐਮਪੀਆਂ ਦੇ ਵਿੱਚੋਂ ਕੋਈ ਅਕਾਊਂਟੇਬਲ ਤੇ ਟਰਾਂਸਪੇਰੈਂਟ ਐਮਪੀ ਦਾ ਕੰਮ ਦੇਖਣਾ ਹੋਵੇ ਤਾਂ ਉਹਦੇ ਚ ਡਾਕਟਰ ਧਰਮਵੀਰ ਗਾਂਧੀ ਜੀ ਆਊਟਸਟੈਂਡ ਕਰਦੇ ਨੇ। ਸੋ ਇਹਨਾਂ ਨੂੰ Punjab ਡੈਮੋਕ੍ਰੈਟਿਕ ਅਲਾਇੰਸ ਨੇ ਆਪਣਾ ਉਮੀਦਵਾਰ ਨੋਮੀਨੇਟ ਕੀਤਾ ਹੈ। ਇਸੇ ਤਰ੍ਹਾਂ ਹੀ ਜੋ Punjab ਦਾ ਇਸ ਵਕਤ ਵਾਤਾਵਰਣ ਦਾ ਸੰਦਰਭ ਹੈ, ਬਹੁਤ ਸਾਰੇ ਲੋਕਾਂ ਨੇ ਇਹਦੇ ਵਿੱਚ ਜਦੋਜਹਿਦ ਕੀਤੀ, ਮਨੁੱਖੀ ਅਧਿਕਾਰਾਂ ਦੀਆਂ ਲੜਾਈਆਂ ਲੜੀਆਂ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜੇ। ਉਸ ਦੇ ਤਹਿਤ ਅਸੀਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਖਡੂਰ ਸਾਹਿਬ ਤੋਂ Punjab ਡੈਮੋਕ੍ਰੈਟਿਕ ਅਲਾਇੰਸ ਦਾ ਉਮੀਦਵਾਰ ਐਲਾਨਦੇ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ ਉਹ ਸਵਰਗਵਾਸੀ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਨੇ। ਖਾਲੜਾ ਮਿਸ਼ਨ ਪਿਛਲੇ ਕਈ ਦਹਾਕਿਆਂ ਤੋਂ ਲੋਕਾਂ ਲਈ ਇਨਸਾਫ ਪਸੰਦੀ ਲਈ ਤੇ ਜੋ ਉਸ ਵਕਤ ਜ਼ੁਲਮ ਢਾਇਆ ਗਿਆ, ਜੋ ਫੇਕ ਇਨਕਾਊਂਟਰਸ ਹੋਏ, ਉਹ ਸਾਰੀ ਗੱਲ ਦੇ ਖਿਲਾਫ ਉਹਨਾਂ ਨੇ ਅੱਜ ਤੱਕ ਝੰਡਾ ਬੁਲੰਦ ਰੱਖਿਆ ਤੇ ਵੈਸੇ ਵੀ ਲੁਕਾਈ ਦੇ ਕੰਮ ਤੇ ਸਮਾਜਿਕ ਕੰਮਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਇਸੇ ਤਰ੍ਹਾਂ ਹੀ ਮਨਵਿੰਦਰ ਸਿੰਘ ਗਿਆਸਪੁਰਾ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਜਾਵਾਂ, ਜਿਹੜੇ ਬੀਬੀ ਪਰਮਜੀਤ ਕੌਰ ਖਾਲੜਾ ਨੇ, ਉਹ Punjab ekta party ਦੇ ਉਮੀਦਵਾਰ ਹੋਣਗੇ। ਇਸੇ ਤਰ੍ਹਾਂ ਹੀ ਜਿਹੜਾ ਇਹ ਖਡੂਰ ਸਾਹਿਬ ਦੀ ਸੀਟ ਹੈ, ਕਿਉਂਕਿ ਉੱਥੇ ਇੱਕ ਹੇਟਡ ਅਕਾਲੀ ਦਲ ਨੇ ਉਮੀਦਵਾਰ ਉਤਾਰਿਆ ਵਾ। ਸੋ ਸਾਨੂੰ ਪੂਰਨ ਆਸ ਹੈ ਕਿ ਜਿਹੜੇ ਸਹੀ ਪੰਥਕ ਸੋਚ ਵਾਲੇ ਲੋਕ ਨੇ, ਉਹ ਇਹਨਾਂ ਲੋਕਾਂ ਨੂੰ ਵੋਟ ਪਾਉਣਗੇ ਜਿਹੜੇ ਅਸੀਂ ਤੁਹਾਡੇ ਜ਼ਰੀਏ ਲੋਕਾਂ ਤੱਕ ਜਿਨ੍ਹਾਂ ਦੇ ਨਾਮ ਦੇ ਰਹੇ ਆ, ਉਹਨਾਂ ਦੀ ਕੰਟਰੀਬਿਊਸ਼ਨ ਹੈ। Unlike those people who are criminals in politics, we are going to announce and set up candidates ਜਿਨ੍ਹਾਂ ਦਾ ਕੋਈ ਮੀਨਿੰਗਫੁਲ ਕੰਟਰੀਬਿਊਸ਼ਨ ਹੈ to the society, to the state of Punjab. ਅਗਲਾ ਉਮੀਦਵਾਰ ਜਿਹੜਾ ਕਿ ਲੋਕ ਇਨਸਾਫ ਪਾਰਟੀ ਦਾ ਹੋਵੇਗਾ, ਮਨਵਿੰਦਰ ਸਿੰਘ ਗਿਆਸਪੁਰਾ। ਇਹ ਉਹ ਸ਼ਖਸ ਹੈ ਜਿਸ ਨੇ 1984 ਦੇ ਸਿੱਖ ਕਤਲੇਆਮ ਦਾ ਜੋ ਮੈਸੇਕਰ ਹੋਇਆ ਸੀਗਾ, ਉਹਦੇ ਚੋਂ ਜੋ ਹਰਿਆਣੇ ਦੇ ਵਿੱਚ ਹੋਂਦ ਚੱਲੜ ਦਾ ਮੈਸੇਕਰ ਸੀ, ਜਿਹੜਾ ਪੂਰੇ ਦਾ ਪੂਰਾ ਪਿੰਡ ਸਾੜ ਦਿੱਤਾ ਗਿਆ ਸੀਗਾ ਕਮਿਊਨਲ ਹੇਟਰੇਡ ਵਿੱਚ, ਉਹ ਸ਼ਾਇਦ ਉਸ ਦਾ ਕਦੀ ਖੁਲਾਸਾ ਹੀ ਨਾ ਹੁੰਦਾ, ਦੁਨੀਆ ਦੇ ਸਾਹਮਣੇ ਕਦੀ ਉਹ ਪੱਖ ਹੀ ਨਾ ਆਉਂਦਾ, ਅਗਰ ਮਨਵਿੰਦਰ ਸਿੰਘ ਗਿਆਸਪੁਰਾ ਤੇ ਉਹਨਾਂ ਦੀ ਨਾਲ ਸਮੂਹ ਟੀਮ ਉਸ ਦੇ ਉੱਤੇ ਜਦੋਜਹਿਦ ਨਾ ਕਰਦੇ। ਉਹਨਾਂ ਨੇ ਬਹੁਤ ਦਲੇਰੀ ਦੇ ਨਾਲ ਉਸ ਵਕਤ, 2006 ਦੀ ਗੱਲ ਹੈ ਜੀ, ਸਮਵੇਅਰ ਅਰਾਊਂਡ 2006, ਇਸ ਦਾ ਐਕਸਪੋਜ਼ਰ ਕੀਤਾ ਔਰ ਉਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਦਿੱਤਾ। ਹਾਈ ਕੋਰਟ ਤੱਕ ਗਏ, One man commission, I think probably Justice Garg the commission ਬਣਾਇਆ ਗਿਆ ਔਰ ਉਹਨਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕੰਪਨਸੇਸ਼ਨ ਦਵਾਈ ਗਈ। ਇੱਕ ਲੋਕ ਨੇ ਜਿਹੜੇ ਪੰਥ ਨੂੰ ਵਰਤਦੇ ਨੇ, ਇੱਕ ਲੋਕ ਨੇ ਜਿਹੜੇ ਪੰਥ ਦੇ ਹਿੱਤਾਂ ਦੇ ਵਾਸਤੇ ਆਪਣਾ ਸਭ ਕੁਝ ਦਾਅ ਤੇ ਲਾ ਦਿੰਦੇ। He was doing a very good job with a multinational company in Gurgaon. Manvinder Singh Giaspura ਨੂੰ ਆਪਣੀ ਨੌਕਰੀ ਗਵਾਉਣੀ ਪਈ, ਪਰ ਉਹ ਪਿੱਛੇ ਨਹੀਂ ਹਟਿਆ ਔਰ ਉਹਦੀ ਬਦੌਲਤ ਅੱਜ ਹੋਂਦ ਚਿੱਲਰ ਜਿਹੜਾ ਹਰਿਆਣੇ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਉਹਦੇ ਵਿੱਚ ਲੋਕਾਂ ਨੂੰ ਸੁੱਖ ਦਾ ਸਾਹ ਮਿਲਿਆ ਔਰ ਬਹੁਤ ਸਾਰੇ ਵੱਡੇ ਪੱਧਰ ਤੇ ਮੁਆਵਜ਼ਾ ਮਿਲਿਆ। ਇਸੇ ਤਰ੍ਹਾਂ ਹੀ ਸਾਡੀ ਆਪਣੀ ਪਾਰਟੀ Punjab ekta party ਦੇ ਮਾਸਟਰ ਬਲਦੇਵ ਸਿੰਘ ਜੀ ਜੈਤੋ, ਇਹ ਸਾਡੇ ਫਰੀਦਕੋਟ ਰਿਜ਼ਰਵ ਕਨਸਟੀਟੂਐਂਸੀ ਤੋਂ ਕੈਂਡੀਡੇਟ ਹੋਣਗੇ। ਫਤਿਹਗੜ੍ਹ ਰਿਜ਼ਰਵ ਕਨਸਟੀਟੂਐਂਸੀ, ਸੌਰੀ। ਮਨਵਿੰਦਰ ਸਿੰਘ ਗਿਆਸਪੁਰਾ ਲੋਕ ਇਨਸਾਫ ਪਾਰਟੀ ਦੇ ਕੈਂਡੀਡੇਟ ਹੋਣਗੇ, ਗੱਠਜੋੜ ਦੇ ਨਾਲ ਸਾਰੇ ਫਤਿਹਗੜ੍ਹ ਰਿਜ਼ਰਵ ਕਨਸਟੀਟੂਐਂਸੀ ਤੋਂ ਕੈਂਡੀਡੇਟ ਹੋਣਗੇ। ਮਾਸਟਰ ਬਲਦੇਵ ਸਿੰਘ ਜੀ ਜੈਤੋ, ਜਿਹੜੇ ਕਿ ਸਿਟਿੰਗ ਐਮਐਲਏ ਨੇ, ਜਿਨ੍ਹਾਂ ਨੇ ਬਹਾਦਰੀ ਦਿਖਾਉਂਦੇ ਹੋਏ, ਜਿਹੜੇ ਲੋਕ ਅਖੌਤੀ ਇਨਕਲਾਬੀ ਸੀ, ਜਿਨ੍ਹਾਂ ਨੇ Punjab ਦੇ ਨਸ਼ੇ ਦੇ ਤਸਕਰਾਂ ਤੇ ਮਾਫੀਆ ਤੋਂ ਗੋਡੇ ਟੇਕ ਕੇ ਮਾਫੀ ਮੰਗੀ ਔਰ ਆਪਣੇ ਸਾਰੀ ਆਈਡੀਓਲੋਜੀ ਨੂੰ ਛਿੱਕੇ ਤੇ ਟੰਗ ਦਿੱਤਾ, ਭਾਵ ਮੇਰਾ ਅਰਵਿੰਦ ਕੇਜਰੀਵਾਲ ਐਂਡ ਪਾਰਟੀ, ਉਹਨਾਂ ਦੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਆਪਣੀ ਸੀਟ ਦੀ ਪਰਵਾਹ ਨਾ ਕਰਦਿਆਂ ਹੋਇਆਂ, ਆਪਣੇ ਸੂਬੇ ਦੀ ਪਰਵਾਹ ਕਰਦਿਆਂ ਹੋਇਆਂ ਉਹਨਾਂ ਨੇ Punjab ekta party ਦਾ ਸਾਥ ਦਿੱਤਾ। ਉਹ ਸਾਡੇ ਉਮੀਦਵਾਰ ਫਰੀਦਕੋਟ ਰਿਜ਼ਰਵ ਕਨਸਟੀਟੂਐਂਸੀ ਤੋਂ ਹੋਣਗੇ। ਬਹੁਜਨ ਸਮਾਜ ਪਾਰਟੀ ਨੂੰ ਤਿੰਨ ਲੋਕ ਸਭਾ ਦੀਆਂ ਸੀਟਸ ਐਲੋਕੇਟ ਹੋਈਆਂ ਅੰਡਰ ਦਿਸ ਅਲਾਈਅੰਸ। ਉਹਨਾਂ ਤਿੰਨ ਸੀਟਸ ਦੇ ਵਿੱਚ ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਆ, ਵਿਕਰਮ ਸਿੰਘ ਸੋਢੀ, ਜਿਹੜੇ ਕਿ ਅਨੰਦਪੁਰ ਸਾਹਿਬ ਦੇ ਬਸ਼ਿੰਦੇ ਨੇ ਔਰ ਸਾਡੇ ਨੈਸ਼ਨਲ ਲੈਵਲ ਦੇ ਪੋਲੋ ਪਲੇਅਰ ਰਹਿ ਚੁੱਕੇ ਨੇ। He has done lot of good social work in that area ਔਰ ਉਹ ਸਾਡੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਹੋਣਗੇ ਅਨੰਦਪੁਰ ਸਾਹਿਬ ਤੋਂ। ਸਿਮਿਲਰਲੀ ਚੌਧਰੀ ਖੁਸ਼ੀ ਰਾਮ ਜੀ, ਜਿਹੜੇ ਕਿ ਰਿਟਾਇਰਡ ਆਈਏਐਸ ਅਫਸਰ ਨੇ, ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਵਜੋਂ ਸਰਵ ਵੀ ਕੀਤਾ ਔਰ ਵੈਸੇ ਵੀ ਹੋਰ ਬਹੁਤ ਸਾਰੇ ਅਹੁਦਿਆਂ ਤੇ ਵਿਰਾਜਮਾਨ ਰਹਿ ਕੇ ਆਪਣੇ ਸੂਬੇ ਦੀ ਸੇਵਾ ਵੀ ਕੀਤੀ, ਉਹ ਬਹੁਜਨ ਸਮਾਜ ਪਾਰਟੀ ਵੱਲੋਂ ਹੁਸ਼ਿਆਰਪੁਰ ਰਿਜ਼ਰਵ ਕਨਸਟੀਟੂਐਂਸੀ ਦੇ ਉਮੀਦਵਾਰ ਹੋਣਗੇ। ਇਸੇ ਤਰ੍ਹਾਂ ਹੀ ਇੱਕ ਯੰਗ ਜਰਨਲਿਸਟ, ਜਿਨ੍ਹਾਂ ਨੇ ਜਰਨਲਿਜ਼ਮ ਦੀ ਫੀਲਡ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਬਲਵਿੰਦਰ ਕੁਮਾਰ ਜੀ, ਉਹ ਜਲੰਧਰ ਤੋਂ ਜਲੰਧਰ ਰਿਜ਼ਰਵ ਸੀਟ ਦੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਹੋਣਗੇ। ਇਹ ਸਨ ਸਾਡੇ ਜਿਹੜੇ ਉਮੀਦਵਾਰ ਨਾਮਜ਼ਦ ਕੀਤੇ ਗਏ ਨੇ। ਕੁਝ ਸੀਟਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਪਾਰਟੀਆਂ ਨੂੰ ਐਲੋਕੇਟ ਕੀਤੀਆਂ ਗਈਆਂ, ਜਿਹੜੀਆਂ ਕਿ within the next few days ਉਹ ਸੀਟਸ ਦੇ ਉੱਤੇ ਇਹ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਕਰੇਗੀ।
6 ਪਾਰਟੀਆਂ ਵੱਲੋਂ ਇਸ ਗੱਠਜੋੜ ਵਿੱਚ Sukhpal Khaira ਦੀ Punjab Ekta Party, Bahujan Samaj Party, Bains ਭਰਾਵਾਂ ਦੀ ਲੋਕ ਇਨਸਾਫ ਪਾਰਟੀ, ਡਾਕਟਰ ਧਰਮਵੀਰ ਗਾਂਧੀ ਦੀ Punjab ਮੰਚ ਅਤੇ ਕਾਮਰੇਡ ਮੰਗਤ ਰਾਮ ਪਾਸਲਾ ਦੀ ਪਾਰਟੀ RMPI ਸ਼ਾਮਲ ਹਨ। ਇਹ ਗੱਠਜੋੜ ਸੂਬੇ ਦੀ ਸਿਆਸਤ ਵਿੱਚ ਕਿਸ ਤਰ੍ਹਾਂ ਦੀ ਹਾਜ਼ਰੀ ਲਵਾਏਗਾ, ਇਹ ਤਾਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨ ਦੇ ਵਿੱਚ ਇਸ ਗੱਠਜੋੜ ਨੇ ਪਹਿਲਾ ਨੰਬਰ ਜ਼ਰੂਰ ਹਾਸਲ ਕਰ ਲਿਆ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।